ਮੁਨਸ਼ੀ ਪ੍ਰੇਮ ਚੰਦ ਜੀ ਦਾ ਲਿਖਿਆ ਨਾਵਲ-ਨਿਰਮਲਾ, ਭਾਗ 11ਵਾਂ। ਮੁਨਸ਼ੀ ਤੋਤਾ ਰਾਮ ਸ਼ਾਮ ਦੇ ਸਮੇਂ ਕਚਹਿਰੀ ਤੋਂ ਘਰ ਪਹੁੰਚੇ ਤਾਂ ਨਿਰਮਲਾ ਨੇ ਪੁੱਛਿਆ, "ਉਹਨਾਂ ਨੂੰ ਦੇਖਿਆ, ਕੀ ਹਾਲ ਏ?" ਮੁਨਸ਼ੀ ਜੀ ਨੇ ਦੇਖਿਆ ਕਿ ਨਿਰਮਲਾ ਦੇ ਮੂੰਹ 'ਤੇ ਨਾ ਮਾਤਰ ਦਾ ਵੀ ਸੋਗ ਜਾਂ ਚਿੰਤਾ ਦਾ ਕੋਈ ਚਿੰਨ੍ਹ ਨਹੀਂ ਸੀ। ਉਹਦਾ ਹਾਰ ਸ਼ਿੰਗਾਰ ਹੋਰ ਦਿਨਾਂ ਤੋਂ ਵੀ ਕੁਝ ਗੂੜ੍ਹਾ ਹੋਇਆ ਪਿਆ ਏ, ਜਿਵੇਂ ਉਹ ਗਲ ਦਾ ਹਾਰ ਨਹੀਂ ਪਹਿਨਦੀ ਸੀ, ਪਰ ਅੱਜ ਉਹ ਵੀ ਗਲ 'ਚ ਸਜ ਰਿਹਾ ਸੀ। ਝੂਮਰ ਨਾਲ ਵੀ ਉਹਨੂੰ ਬਹੁਤਾ ਪਿਆਰ ਨਹੀਂ ਸੀ, ਪਰ ਅੱਜ ਉਹ ਵੀ ਰੇਸ਼ਮੀ ਸਾੜ੍ਹੀ ਦੇ ਹੇਠਾਂ ਕਾਲੇ-ਕਾਲੇ ਵਾਲਾਂ ਦੇ ਉੱਪਰ ਦੀਵੇ ਦੀ ਤਰ੍ਹਾਂ ਚਮਕ ਰਿਹਾ ਸੀ। ਮੁਨਸ਼ੀ ਜੀ ਨੇ ਮੂੰਹ ਫੇਰ ਕੇ ਕਿਹਾ, "ਬਿਮਾਰ ਐ, ਹੋਰ ਕੀ ਗੱਲ ਦੱਸਾਂ?" ਨਿਰਮਲਾ: "ਤੁਸੀਂ ਤਾਂ ਉਹਨੂੰ ਇੱਥੇ ਲਿਆਉਣ ਲਈ ਗਏ ਸੀ।" ਮੁਨਸ਼ੀ ਜੀ ਨੇ ਖਿਝ ਕੇ ਕਿਹਾ, "ਉਹ ਨਹੀਂ ਆਉਂਦਾ ਤਾਂ ਕੀ ਮੈਂ ਜ਼ਬਰਦਸਤੀ ਚੁੱਕ ਕੇ ਲੈ ਆਉਂਦਾ? ਕਿੰਨਾ ਸਮਝਾਇਆ ਕਿ ਬੇਟਾ ਘਰ ਚੱਲੋ, ਉੱਥੇ ਤੈਨੂੰ ਕੋਈ ਤਕਲੀਫ਼ ਨਹੀਂ ਹੋਵੇਗੀ। ਪਰ ਘਰ ਦਾ ਨਾਂ ਸੁਣ ਕੇ ਉਹਨੂੰ ਜਿਵੇਂ ਬੁਖ਼ਾਰ ਦੁੱਗਣਾ ਹੋ ਜਾਂਦਾ ਸੀ। ਕਹਿਣ ਲੱਗਿਆ, ਮੈਂ ਇੱਥੇ ਮਰ ਜਾਵਾਂਗਾ, ਪਰ ਘਰ ਨਹੀਂ ਜਾਵਾਂਗਾ। ਆਖ਼ਰ ਮਜਬੂਰ ਹੋ ਕੇ ਹਸਪਤਾਲ ਪਹੁੰਚਾ ਆਇਆ, ਹੋਰ ਕੀ ਕਰਦਾ?" ਰੁਕਮਣੀ ਵੀ ਆ ਕੇ ਬਰਾਂਡੇ ਵਿੱਚ ਖੜ੍ਹੀ ਹੋ ਗਈ ਸੀ ਤੇ ਬੋਲੀ, "ਉਹ ਬਚਪਨ ਤੋਂ ਹੀ ਜ਼ਿੱਦੀ ਐ, ਇੱਥੇ ਕਿਸੇ ਤਰ੍ਹਾਂ ਨਹੀਂ ਆਵੇਗਾ ਤੇ ਇਹ ਵੀ ਦੇਖ ਲੈਣਾ, ਉਹ ਚੰਗਾ ਵੀ ਨਹੀਂ ਹੋਵੇਗਾ।" ਮੁਨਸ਼ੀ ਜੀ ਨੇ ਖਿਝੀ ਹੋਈ ਆਵਾਜ਼ 'ਚ ਕਿਹਾ, "ਤੁਸੀਂ ਦੋ-ਚਾਰ ਦਿਨਾਂ ਦੇ ਲਈ ਉੱਥੇ ਚਲੀ ਜਾਓ ਤਾਂ ਬੜਾ ਚੰਗਾ ਹੋਵੇਗਾ ਭੈਣ। ਤੁਹਾਡੇ ਰਹਿਣ ਨਾਲ ਉਹਨੂੰ ਤਸੱਲੀ ਹੁੰਦੀ ਰਹੇਗੀ। ਮੇਰੀ ਭੈਣ, ਮੇਰੀ ਇਹ ਬੇਨਤੀ ਮੰਨ ਲਵੋ। ਇਕੱਲਿਆਂ ਉਹ ਰੋ-ਰੋ ਕੇ ਜਾਨ ਦੇ ਦੇਵੇਗਾ। ਬੱਸ ਹਾਏ ਅੰਮਾ, ਹਾਏ ਅੰਮਾ ਦੀ ਰੱਟ ਲਾ ਕੇ ਰੋਇਆ ਕਰਦਾ ਏ। ਮੈਂ ਉੱਥੇ ਹੀ ਜਾ ਰਿਹਾ ਹਾਂ, ਮੇਰੇ ਨਾਲ ਹੀ ਚੱਲੋ। ਉਹਦੀ ਹਾਲਤ ਚੰਗੀ ਨਹੀਂ ਭੈਣ, ਉਹ ਸੂਰਤ ਹੀ ਨਹੀਂ ਰਹੀ। ਦੇਖੋ ਭਗਵਾਨ ਕੀ ਕਰਦਾ ਏ।" ਇਹ ਕਹਿੰਦੇ ਕਹਾਂਦਿਆਂ ਮੁਨਸ਼ੀ ਜੀ ਦੀਆਂ ਅੱਖਾਂ 'ਚ ਹੰਝੂ ਵਹਿਣ ਲੱਗ ਪਏ। ਪਰ ਰੁਕਮਣੀ ਬੋਲੀ, "ਜਾਣ ਨੂੰ ਤਿਆਰ ਹਾਂ। ਮੇਰੇ ਉੱਥੇ ਰਹਿਣ ਨਾਲ ਜੇਕਰ ਮੇਰੇ ਲਾਲ ਦੀ ਜਾਨ ਬਚ ਜਾਵੇ ਤਾਂ ਮੈਂ ਸਿਰ 'ਤੇ ਭਾਰ ਦੌੜੀ ਜਾਵਾਂ। ਪਰ ਮੇਰਾ ਕਹਿਣਾ ਗੱਠ ਨਾਲ ਬੰਨ੍ਹ ਲੈ ਭਰਾਵਾ, ਉੱਥੇ ਉਹ ਚੰਗਾ ਨਹੀਂ ਹੋਵੇਗਾ। ਮੈਂ ਉਹਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ। ਉਹਨੂੰ ਕੋਈ ਬਿਮਾਰੀ ਨਹੀਂ ਏ, ਸਿਰਫ਼ ਘਰ ਤੋਂ ਕੱਢੇ ਜਾਣ ਦਾ ਦੁੱਖ ਹੈ। ਇਹੀ ਦੁੱਖ ਬੁਖ਼ਾਰ ਦੇ ਰੂਪ 'ਚ ਪ੍ਰਗਟ ਹੋਇਆ ਏ। ਤੁਸੀਂ ਇੱਕ ਨਹੀਂ, ਲੱਖ ਦਵਾ-ਦਾਰੂ ਕਰਵਾਓ, ਸਿਵਲ ਸਰਜਨ ਨੂੰ ਭਾਵੇਂ ਦਿਖਾ ਲਓ, ਉਹਦੇ 'ਤੇ ਕੋਈ ਦਵਾ ਦਾ ਅਸਰ ਨਹੀਂ ਹੋਵੇਗਾ।" ਮੁਨਸ਼ੀ ਜੀ: "ਭੈਣ, ਉਹਨੂੰ ਘਰ 'ਚੋਂ ਕੱਢਿਆ ਕਿਸ ਨੇ ਏ? ਮੈਂ ਤਾਂ ਸਿਰਫ਼ ਉਹਦੀ ਪੜ੍ਹਾਈ ਦੇ ਖ਼ਿਆਲ ਨਾਲ ਉਹਨੂੰ ਉੱਥੇ ਭੇਜਿਆ ਸੀ।" ਰੁਕਮਣੀ: "ਤੂੰ ਚਾਹੇ ਜਿਸ ਖ਼ਿਆਲ ਨਾਲ ਭੇਜਿਆ ਹੋਵੇ, ਪਰ ਇਹ ਗੱਲ ਉਹਦੇ ਦਿਲ ਨੂੰ ਲੱਗ ਗਈ ਏ। ਮੈਂ ਤਾਂ ਹੁਣ ਕਿਸੇ ਭੁਲੇਖੇ ਵਿੱਚ ਨਹੀਂ ਹਾਂ। ਮੈਨੂੰ ਕਿਸੇ ਗੱਲ ਦਾ ਬੋਲਣ ਦਾ ਕੋਈ ਅਧਿਕਾਰ ਨਹੀਂ। ਮਾਲਕ ਤੂੰ, ਮਾਲਕਣ ਤੇਰੀ ਜ਼ਨਾਨੀ। ਮੈਂ ਤਾਂ ਸਿਰਫ਼ ਤੇਰੀਆਂ ਰੋਟੀਆਂ 'ਤੇ ਪਈ ਹੋਈ ਵਿਧਵਾ ਹਾਂ। ਮੇਰੀ ਕੌਣ ਸੁਣੇਗਾ ਤੇ ਕੌਣ ਪਰਵਾਹ ਕਰੇਗਾ? ਪਰ ਬਿਨਾਂ ਬੋਲੇ ਨਹੀਂ ਰਿਹਾ ਜਾਂਦਾ। ਮਨਸਾ ਤਦ ਹੀ ਚੰਗਾ ਹੋਵੇਗਾ ਜਦ ਘਰ ਆਵੇਗਾ, ਜਦ ਤੇਰਾ ਦਿਲੋਂ ਉਹੋ ਜਿਹਾ ਹੋ ਜਾਵੇਗਾ ਜਿਹੜਾ ਪਹਿਲਾਂ ਸੀ।"
ਇਹ ਕਹਿ ਕੇ ਰੁਕਮਣੀ ਉੱਥੋਂ ਚਲੀ ਗਈ, ਪਰ ਉਹਨਾਂ ਦੀਆਂ ਨਿਰਜੋਤ ਪਰ ਅਨੁਭਵੀ ਅੱਖਾਂ ਦੇ ਸਾਹਮਣੇ ਜਿਵੇਂ ਚਲਿੱਤਰ ਹੋ ਰਹੇ ਸਨ। ਉਹਨਾਂ ਦਾ ਰਹੱਸ ਉਹ ਬਹੁਤ ਚੰਗੀ ਤਰ੍ਹਾਂ ਸਮਝਦੀ ਸੀ। ਉਹਨਾਂ ਦਾ ਸਾਰਾ ਗੁੱਸਾ ਬੇਕਸੂਰ ਨਿਰਮਲਾ 'ਤੇ ਹੀ ਉਤਰਦਾ ਸੀ। ਇਸ ਸਮੇਂ ਹੀ ਇਹ ਕਹਿੰਦੀ-ਕਹਿੰਦੀ ਰੁਕ ਗਈ ਕਿ ਜਦ ਤੱਕ ਇਹ ਲਕਸ਼ਮੀ ਘਰ ਵਿੱਚ ਰਹੇਗੀ, ਇਸ ਘਰ ਦੀ ਹਾਲਤ ਵਿਗੜਦੀ ਹੀ ਜਾਵੇਗੀ। ਉਹਨੂੰ ਸਪੱਸ਼ਟ ਰੂਪ ਵਿੱਚ ਨਾ ਕਹਿਣ 'ਤੇ ਇਸ ਦਾ ਮਤਲਬ ਮੁਨਸ਼ੀ ਜੀ ਕੋਲੋਂ ਲੁਕਿਆ ਨਾ ਰਿਹਾ। ਉਹਨਾਂ ਦੇ ਚਲੇ ਜਾਣ 'ਤੇ ਮੁਨਸ਼ੀ ਜੀ ਨੇ ਸਿਰ ਝੁਕਾ ਲਿਆ ਤੇ ਸੋਚਣ ਲੱਗੇ। ਉਹਨਾਂ ਨੂੰ ਆਪਣੇ 'ਤੇ ਇਸ ਸਮੇਂ ਇੰਨਾ ਗੁੱਸਾ ਆ ਰਿਹਾ ਸੀ ਕਿ ਕੰਧ ਵਿੱਚ ਸਿਰ ਮਾਰ-ਮਾਰ ਕੇ ਆਪਣੇ ਪ੍ਰਾਣਾਂ ਦਾ ਅੰਤ ਕਰ ਦੇਣ। ਉਹਨਾਂ ਨੇ ਕਿਉਂ ਵਿਆਹ ਕੀਤਾ ਸੀ? ਵਿਆਹ ਕਰਨ ਦੀ ਕੀ ਲੋੜ ਸੀ? ਭਗਵਾਨ ਨੇ ਉਹਨਾਂ ਨੂੰ ਇੱਕ ਨਹੀਂ, ਤਿੰਨ-ਤਿੰਨ ਪੁੱਤਰ ਦਿੱਤੇ ਸਨ। ਉਹਨਾਂ ਦੀ ਉਮਰ ਵੀ 50 ਦੇ ਲਗਭਗ ਪਹੁੰਚ ਗਈ ਸੀ। ਫਿਰ ਉਹਨਾਂ ਨੇ ਕਿਉਂ ਵਿਆਹ ਕੀਤਾ? ਕੀ ਇਸ ਦੇ ਬਹਾਨੇ ਈਸ਼ਵਰ ਨੂੰ ਉਹਨਾਂ ਦਾ ਸਰਵਨਾਸ਼ ਕਰਨਾ ਮਨਜ਼ੂਰ ਸੀ? ਉਹਨਾਂ ਨੇ ਸਿਰ ਚੁੱਕ ਕੇ ਇੱਕ ਵਾਰ ਨਿਰਮਲਾ ਦੀ ਖਿੜੀ ਹੋਈ ਪਰ ਨਿਰਛਲ ਮੂਰਤੀ ਦੇਖੀ ਤੇ ਹਸਪਤਾਲ ਚਲੇ ਗਏ। ਨਿਰਮਲਾ ਦੀ ਖਿੜੀ ਹੋਈ ਮੂਰਤੀ ਨੇ ਉਹਨਾਂ ਦਾ ਦਿਲ ਸ਼ਾਂਤ ਕਰ ਦਿੱਤਾ ਸੀ। ਅੱਜ ਕਈ ਦਿਨਾਂ ਦੇ ਬਾਅਦ ਉਹਨਾਂ ਨੂੰ ਸ਼ਾਂਤੀ ਮਿਲੀ ਸੀ। ਪਿਆਰ ਨਾਲ ਦੁਖੀ ਦਿਲ ਇਸ ਹਾਲਤ 'ਚ ਇੰਨਾ ਸ਼ਾਂਤ ਤੇ ਟਿਕਿਆ ਹੋਇਆ ਰਹਿ ਸਕਦਾ ਹੈ? ਨਹੀਂ, ਕਦੇ ਨਹੀਂ। ਦਿਲ ਦੀ ਸੱਟ ਭਾਵਾਂ ਦੀ ਹੁਸ਼ਿਆਰੀ ਨਾਲ ਨਹੀਂ ਲੁਕੋਈ ਜਾ ਸਕਦੀ। ਆਪਣੇ ਦਿਲ ਦੀ ਕਮਜ਼ੋਰੀ 'ਤੇ ਇਸ ਸਮੇਂ ਉਹਨਾਂ ਨੂੰ ਬਹੁਤ ਦੁੱਖ ਹੋ ਰਿਹਾ ਸੀ। ਉਹਨਾਂ ਨੇ ਬਿਨਾਂ ਕਾਰਨ ਹੀ ਸ਼ੱਕ ਨੂੰ ਦਿਲ ਵਿੱਚ ਥਾਂ ਦੇ ਕੇ ਇੰਨਾ ਅਨਰਥ ਕੀਤਾ। ਮਨਸਾ ਰਾਮ ਦੇ ਵੱਲੋਂ ਵੀ ਉਹਨਾਂ ਦਾ ਮਨ ਪਵਿੱਤਰ ਹੋ ਗਿਆ। ਹਾਂ, ਉਹਦੀ ਥਾਂ ਹੁਣ ਇੱਕ ਨਵਾਂ ਸ਼ੱਕ ਪੈਦਾ ਹੋ ਗਿਆ ਕਿ ਮਨਸਾ ਰਾਮ ਨੂੰ ਜਾਣਕਾਰੀ ਤਾਂ ਨਹੀਂ ਹੋ ਗਈ? ਕੀ ਇਹ ਜਾਣ ਕੇ ਹੀ ਤਾਂ ਘਰ ਆਉਣ ਤੋਂ ਇਨਕਾਰ ਕਰ ਰਿਹਾ ਹੈ? ਜੇਕਰ ਉਹ ਜਾਣ ਗਿਆ ਤਾਂ ਅਨਰਥ ਹੋ ਜਾਵੇਗਾ। ਇਸ ਦੀ ਕਲਪਨਾ ਨਾਲ ਹੀ ਉਹਨਾਂ ਦਾ ਮਨ ਦਹਿਲ ਉੱਠਿਆ। ਉਹਨਾਂ ਦੇ ਸਰੀਰ ਦੀਆਂ ਸਾਰੀਆਂ ਹੱਡੀਆਂ ਜਿਵੇਂ ਇਸ ਹਾਹਾਕਾਰ 'ਚ ਪਾਣੀ ਪਵਾਉਣ ਲਈ ਬੇਚੈਨ ਹੋ ਉੱਠੀਆਂ। ਉਹਨਾਂ ਨੇ ਕੋਚਵਾਨ ਨੂੰ ਘੋੜੇ ਨੂੰ ਤੇਜ਼ੀ ਨਾਲ ਚਲਾਉਣ ਲਈ ਕਿਹਾ। ਅੱਜ ਕਈ ਦਿਨਾਂ ਦੇ ਬਾਅਦ ਉਹਨਾਂ ਦੇ ਦਿਲ 'ਤੇ ਛਾਇਆ ਘੋਰ ਹਨੇਰਾ ਫਟ ਗਿਆ ਸੀ ਤੇ ਚਾਨਣ ਦੀਆਂ ਲਹਿਰਾਂ ਅੰਦਰ ਤੋਂ ਨਿਕਲਣ ਦੇ ਲਈ ਉਤਾਵਲੀਆਂ ਹੋ ਰਹੀਆਂ ਸਨ। ਉਹਨਾਂ ਨੇ ਬਾਹਰ ਨਿਕਲ ਕੇ ਦੇਖਿਆ, ਕੋਚਵਾਨ ਸੌਂ ਤਾਂ ਨਹੀਂ ਰਿਹਾ। ਘੋੜੇ ਦੀ ਇੰਨੀ ਮੱਧਮ ਚਾਲ ਉਹਨਾਂ ਨੂੰ ਬਹੁਤ ਥੋੜ੍ਹੀ ਕਦੇ ਵੀ ਮਹਿਸੂਸ ਨਹੀਂ ਹੋਈ ਸੀ। ਹਸਪਤਾਲ ਪਹੁੰਚ ਕੇ ਉਹ ਜਲਦੀ ਨਾਲ ਮਨਸਾ ਰਾਮ ਦੇ ਕੋਲ ਗਏ। ਦੇਖਿਆ ਤਾਂ ਡਾਕਟਰ ਸਾਹਿਬ ਉਹਦੇ ਸਾਹਮਣੇ ਚਿੰਤਾ 'ਚ ਖੜ੍ਹੇ ਸਨ। ਮੁਨਸ਼ੀ ਜੀ ਦੇ ਹੱਥ ਪੈਰ ਫੁੱਲ ਗਏ। ਮੂੰਹ ਤੋਂ ਸ਼ਬਦ ਨਹੀਂ ਨਿਕਲ ਸਕਿਆ। ਭਰੀ ਹੋਈ ਆਵਾਜ਼ 'ਚ ਬੜੀ ਮੁਸ਼ਕਲ ਨਾਲ ਬੋਲੇ, "ਕੀ ਹਾਲ ਹੈ ਡਾਕਟਰ ਸਾਹਿਬ?" ਇਹ ਕਹਿੰਦੇ-ਕਹਿੰਦਿਆਂ ਉਹ ਰੋ ਪਏ ਤੇ ਜਦੋਂ ਡਾਕਟਰ ਸਾਹਿਬ ਨੂੰ ਉਹਨਾਂ ਦੇ ਪ੍ਰਸ਼ਨ ਦਾ ਉੱਤਰ ਦੇਣ 'ਚ ਇੱਕ ਪਲ ਦੀ ਵੀ ਦੇਰ ਨਹੀਂ ਹੋਈ ਤਾਂ ਉਹਨਾਂ ਦੀ ਜਾਨ ਅਟਕ ਗਈ। ਉਹਨਾਂ ਨੇ ਪਲੰਘ 'ਤੇ ਬੈਠ ਕੇ ਬੇਹੋਸ਼ ਬਾਲਕ ਨੂੰ ਗੋਦੀ ਵਿੱਚ ਚੁੱਕ ਲਿਆ ਤੇ ਬਾਲਕ ਦੀ ਤਰ੍ਹਾਂ ਹਉਕੇ ਭਰਦੇ ਰੋਣ ਲੱਗੇ। ਮਨਸਾ ਰਾਮ ਦਾ ਸਰੀਰ ਤਵੇ ਦੀ ਤਰ੍ਹਾਂ ਜਲ ਰਿਹਾ ਸੀ। ਮਨਸਾ ਰਾਮ ਨੇ ਇੱਕ ਵਾਰ ਅੱਖਾਂ ਖੋਲ੍ਹੀਆਂ।
ਆਹ, ਕਿੰਨੀ ਭਿਅੰਕਰ ਤੇ ਉਹਦੇ ਲਈ ਕਿੰਨੀ ਤਰਸਯੋਗ ਦ੍ਰਿਸ਼ਟੀ ਸੀ। ਮੁਨਸ਼ੀ ਜੀ ਨੇ ਬਾਲਕ ਨੂੰ ਗਲ ਨਾਲ ਲਾ ਕੇ ਡਾਕਟਰ ਕੋਲੋਂ ਪੁੱਛਿਆ, "ਕੀ ਹਾਲ ਹੈ ਸਾਹਿਬ, ਤੁਸੀਂ ਚੁੱਪ ਕਿਉਂ?" ਡਾਕਟਰ ਨੇ ਸ਼ੱਕ ਭਰੀ ਆਵਾਜ਼ ਵਿੱਚ ਕਿਹਾ, "ਹਾਲ ਜੋ ਕੁਝ ਹੈ, ਉਹ ਤੁਸੀਂ ਦੇਖ ਹੀ ਰਹੇ ਹੋ। 106 ਡਿਗਰੀ ਬੁਖ਼ਾਰ ਹੈ ਤੇ ਮੈਂ ਕੀ ਦੱਸਾਂ? ਅਜੇ ਬੁਖ਼ਾਰ ਦੀ ਕਰੋਪੀ ਵਧਦੀ ਹੀ ਜਾ ਰਹੀ ਹੈ। ਮੇਰੇ ਵੱਸ 'ਚ ਜੋ ਕੁਝ ਹੈਗਾ, ਮੈਂ ਜੋ ਕੁਝ ਕਰ ਸਕਦਾ ਹਾਂ, ਉਹ ਕਰ ਰਿਹਾ ਹਾਂ। ਅੱਗੇ ਈਸ਼ਵਰ ਮਾਲਕ ਏ। ਜਦੋਂ ਤੋਂ ਤੁਸੀਂ ਗਏ ਹੋ, ਮੈਂ ਇੱਕ ਮਿੰਟ ਲਈ ਵੀ ਇੱਥੋਂ ਨਹੀਂ ਹਿੱਲਿਆ। ਭੋਜਨ ਤੱਕ ਨਹੀਂ ਕਰ ਸਕਿਆ। ਹਾਲਤ ਇੰਨੀ ਨਾਜ਼ੁਕ ਹੈ ਕਿ ਇੱਕ-ਇੱਕ ਮਿੰਟ 'ਚ ਕੀ ਹੋ ਜਾਵੇਗਾ, ਨਹੀਂ ਕਿਹਾ ਜਾ ਸਕਦਾ। ਇਹ ਮਹਾਤਾਪ ਏ, ਬਿਲਕੁਲ ਹੋਸ਼ ਨਹੀਂ ਏ। ਰਹਿ-ਰਹਿ ਕੇ ਦੌਰਾ ਪੈ ਜਾਂਦਾ ਹੈ। ਕੀ ਘਰ 'ਚ ਇਹਨਾਂ ਨੂੰ ਕਿਸੇ ਨੇ ਕੁਝ ਕਿਹਾ ਤੇ ਨਹੀਂ? ਵਾਰ-ਵਾਰ 'ਅੰਮਾ ਜੀ, ਤੁਸੀਂ ਕਿੱਥੇ ਹੋ?' ਇਹੀ ਆਵਾਜ਼ ਮੂੰਹੋਂ ਨਿਕਲਦੀ ਹੈ।" ਡਾਕਟਰ ਸਾਹਿਬ ਇਹ ਕਹਿ ਹੀ ਰਹੇ ਸੀ ਕਿ ਅਚਾਨਕ ਮਨਸਾ ਰਾਮ ਉੱਠ ਕੇ ਬੈਠ ਗਏ ਤੇ ਧੱਕੇ ਨਾਲ ਮੁਨਸ਼ੀ ਜੀ ਨੂੰ ਮੰਜੇ ਤੋਂ ਹੇਠਾਂ ਧੱਕਾ ਦੇ ਕੇ ਜ਼ੋਰ ਨਾਲ ਬੋਲਿਆ, "ਕਿਉਂ ਧਮਕਾਉਂਦੇ ਹੋ ਤੁਸੀਂ? ਮਾਰ ਦਿਓ, ਮਾਰ ਦਿਓ, ਹੁਣੇ ਮਾਰ ਦਿਓ। ਤਲਵਾਰ ਨਹੀਂ ਮਿਲਦੀ? ਰੱਸੀ ਦਾ ਫਾਹਾ ਹੈਗਾ ਤਾਂ ਉਹ ਵੀ ਨਹੀਂ। ਮੈਂ ਆਪਣੇ ਗਲ ਵਿੱਚ ਪਾ ਲਵਾਂਗਾ। ਹਾਏ ਅੰਮਾ ਜੀ, ਤੁਸੀਂ ਕਿੱਥੇ ਹੋ?" ਇਹ ਕਹਿੰਦੇ-ਕਹਿੰਦਿਆਂ ਉਹ ਫੇਰ ਬੇਹੋਸ਼ ਹੋ ਕੇ ਡਿੱਗ ਪਏ। ਮੁਨਸ਼ੀ ਜੀ ਨੇ ਇੱਕ ਪਲ ਤੱਕ ਮਨਸਾ ਰਾਮ ਦੀ ਠੰਡੀ ਮੁਦਰਾ ਵੱਲ ਦੁਖੀ ਨਜ਼ਰਾਂ ਨਾਲ ਦੇਖਦੇ ਰਹੇ, ਪਰ ਅਚਾਨਕ ਉਹਨਾਂ ਨੇ ਡਾਕਟਰ ਸਾਹਿਬ ਦਾ ਹੱਥ ਫੜ ਲਿਆ ਤੇ ਤਰਸਯੋਗ ਹਾਲਤ ਵਿੱਚ ਮਿੰਨਤ ਕੀਤੀ ਤੇ ਬੋਲੇ, "ਡਾਕਟਰ ਸਾਹਿਬ, ਇਸ ਮੁੰਡੇ ਨੂੰ ਬਚਾ ਲਓ। ਭਗਵਾਨ ਦੇ ਲਈ ਬਚਾ ਲਓ, ਨਹੀਂ ਤਾਂ ਮੇਰਾ ਸਰਵਨਾਸ਼ ਹੋ ਜਾਵੇਗਾ। ਮੈਂ ਅਮੀਰ ਨਹੀਂ ਹਾਂ, ਪਰ ਤੁਸੀਂ ਜੋ ਕੁਝ ਕਹੋਗੇ ਮੈਂ ਹਾਜ਼ਰ ਕਰਾਂਗਾ। ਇਸ ਨੂੰ ਬਚਾ ਲਓ। ਤੁਸੀਂ ਵੱਡੇ ਤੋਂ ਵੱਡੇ ਡਾਕਟਰ ਨੂੰ ਬੁਲਾਓ ਤੇ ਉਹਨਾਂ ਦੀ ਸਲਾਹ ਲਵੋ। ਮੈਂ ਸਭ ਖ਼ਰਚਾ ਦੇਵਾਂਗਾ। ਇਸ ਦੀ ਇਹ ਹਾਲਤ ਹੁਣ ਨਹੀਂ ਵੇਖੀ ਜਾਂਦੀ। ਹਾਏ ਮੇਰਾ ਹੋਣਹਾਰ ਬੇਟਾ।" ਡਾਕਟਰ ਸਾਹਿਬ ਨੇ ਤਰਸ ਭਰੀ ਆਵਾਜ਼ 'ਚ ਕਿਹਾ, "ਬਾਬੂ ਸਾਹਿਬ, ਮੈਂ ਤੁਹਾਨੂੰ ਸੱਚ ਕਹਿ ਰਿਹਾ ਹਾਂ ਕਿ ਇਹਨਾਂ ਦੇ ਵੱਲੋਂ ਕੋਈ ਗੱਲ ਨਹੀਂ ਰਹਿਣ ਦੇ ਰਿਹਾ ਹਾਂ। ਹੁਣ ਤੁਸੀਂ ਦੂਜੇ ਡਾਕਟਰਾਂ ਕੋਲੋਂ ਸਲਾਹ ਲੈਣ ਲਈ ਕਹਿੰਦੇ ਹੋ। ਹੁਣੇ ਡਾਕਟਰ ਲਹਿਰੀ, ਡਾਕਟਰ ਭਾਟੀਆ ਤੇ ਡਾਕਟਰ ਮਾਥੁਰ ਨੂੰ ਬੁਲਾਉਂਦਾ ਹਾਂ। ਵਿਗਿਆਨਕ ਸ਼ਾਸਤਰੀ ਨੂੰ ਵੀ ਬੁਲਾ ਲੈਂਦਾ ਹਾਂ, ਪਰ ਮੈਂ ਤੁਹਾਨੂੰ ਵਿਅਰਥ ਦੀ ਤਸੱਲੀ ਨਹੀਂ ਦੇਣਾ ਚਾਹੁੰਦਾ। ਹਾਲਤ ਨਾਜ਼ੁਕ ਹੈ।" ਮੁਨਸ਼ੀ ਜੀ ਨੇ ਰੋਂਦੇ ਹੋਏ ਕਿਹਾ, "ਨਹੀਂ ਡਾਕਟਰ ਸਾਹਿਬ, ਇਹ ਸ਼ਬਦ ਮੂੰਹ ਵਿੱਚੋਂ ਨਾ ਕੱਢੋ। ਹਾਲਤ ਇਹਦੇ ਦੁਸ਼ਮਣਾਂ ਦੀ ਨਾਜ਼ੁਕ ਹੋਵੇਗੀ। ਈਸ਼ਵਰ ਮੇਰੇ 'ਤੇ ਇੰਨਾ ਜ਼ੁਲਮ ਨਹੀਂ ਕਰਨਗੇ। ਤੁਸੀਂ ਕਲਕੱਤਾ ਤੇ ਬੰਬਈ ਦੇ ਡਾਕਟਰਾਂ ਨੂੰ ਤਾਰ ਦਿਓ। ਮੈਂ ਜ਼ਿੰਦਗੀ ਭਰ ਤੁਹਾਡੀ ਗੁਲਾਮੀ ਕਰਾਂਗਾ। ਇਹੀ ਮੇਰੇ ਕੁਲ ਦਾ ਦੀਪਕ ਹੈ। ਇਹ ਮੇਰੇ ਜੀਵਨ ਦਾ ਆਧਾਰ ਹੈ। ਮੇਰਾ ਦਿਲ ਫਟਿਆ ਜਾ ਰਿਹਾ ਹੈ। ਕਿਉਂ ਇਸ ਤਰ੍ਹਾਂ ਦਾ ਇਲਾਜ ਕਰੋ ਜਿਸ ਨਾਲ ਇਸ ਨੂੰ ਹੋਸ਼ ਆ ਜਾਵੇ। ਮੈਂ ਜ਼ਰਾ ਆਪਣੇ ਕੰਨਾਂ ਤੋਂ ਇਸ ਦੀਆਂ ਗੱਲਾਂ ਸੁਣਾਂ, ਜਾਣਾਂ ਕਿ ਉਹਨੂੰ ਕੀ ਦੁੱਖ ਹੋਇਆ। ਹਾਏ ਮੇਰਾ ਬੱਚਾ!" ਡਾਕਟਰ, ਤੁਸੀਂ ਜ਼ਰਾ ਦਿਲ ਨੂੰ ਤਸੱਲੀ ਦਿਓ। ਤੁਸੀਂ ਬਜ਼ੁਰਗ ਆਦਮੀ ਹੋ।
ਇਉਂ ਹਾਏ-ਹਾਏ ਕਰਨ ਨਾਲ ਡਾਕਟਰਾਂ ਦੀ ਫੌਜ ਜਮ੍ਹਾਂ ਕਰਨ ਦਾ ਕੋਈ ਨਤੀਜਾ ਨਹੀਂ ਨਿਕਲੇਗਾ। ਸ਼ਾਂਤ ਹੋ ਕੇ ਬੈਠੋ। ਮੈਂ ਸ਼ਹਿਰ ਦੇ ਡਾਕਟਰਾਂ ਨੂੰ ਬੁਲਾ ਰਿਹਾ ਹਾਂ। ਦੇਖੋ ਕੀ ਕਹਿੰਦੇ ਨੇ। ਤੁਸੀਂ ਤਾਂ ਆਪ ਹੀ ਸੁਰਤ ਭੁਲਾਈ ਜਾਂਦੇ ਹੋ। ਮੁਨਸ਼ੀ ਜੀ: ਚੰਗਾ ਡਾਕਟਰ ਸਾਹਿਬ, ਮੈਂ ਹੁਣ ਨਹੀਂ ਬੋਲਾਂਗਾ, ਜ਼ੁਬਾਨ ਤੱਕ ਨਹੀਂ ਖੋਲ੍ਹਾਂਗਾ। ਤੁਸੀਂ ਜੋ ਕੁਝ ਚਾਹੋ ਸੋ ਕਰੋ। ਬੱਚਾ ਤੁਹਾਡੇ ਹੱਥ ਵਿੱਚ ਹੈ। ਤੁਸੀਂ ਹੀ ਇਸ ਦੀ ਰੱਖਿਆ ਕਰ ਸਕਦੇ ਹੋ। ਮੈਂ ਇੰਨਾ ਹੀ ਚਾਹੁੰਦਾ ਹਾਂ ਕਿ ਜ਼ਰਾ ਇਸ ਨੂੰ ਹੋਸ਼ ਆ ਜਾਵੇ, ਮੈਨੂੰ ਪਹਿਚਾਣ ਲਵੇ, ਮੇਰੀਆਂ ਗੱਲਾਂ ਸਮਝਣ ਲੱਗੇ। ਕੀ ਕੋਈ ਇਸ ਤਰ੍ਹਾਂ ਦੀ ਸੰਜੀਵਨੀ ਬੂਟੀ ਨਹੀਂ ਹੈ? ਮੈਂ ਇਸ ਦੇ ਨਾਲ ਦੋ ਚਾਰ ਗੱਲਾਂ ਕਰ ਲੈਂਦਾ। ਇਹ ਕਹਿੰਦੇ-ਕਹਿੰਦਿਆਂ ਮੁਨਸ਼ੀ ਜੀ ਮਨਸਾ ਰਾਮ ਨੂੰ ਬੋਲੇ, "ਬੇਟਾ, ਜ਼ਰਾ ਅੱਖਾਂ ਖੋਲ੍ਹ, ਕਿਸ ਤਰ੍ਹਾਂ ਦਾ ਜੀ ਏਂ? ਮੈਂ ਤੁਹਾਡੇ ਕੋਲ ਬੈਠਾ ਰੋ ਰਿਹਾ ਹਾਂ। ਮੈਨੂੰ ਤੇਰੇ ਲਈ ਕੋਈ ਸ਼ਿਕਾਇਤ ਨਹੀਂ ਏ। ਮੇਰਾ ਦਿਲ ਤੇਰੇ ਵੱਲੋਂ ਸਾਫ਼ ਏ।" ਡਾਕਟਰ: "ਫੇਰ ਤੁਸੀਂ ਬੇਕਾਰ ਜਿਹੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ।" ਭਾਈ ਸਾਹਿਬ, ਤੁਸੀਂ ਬੱਚੇ ਨਹੀਂ, ਬਜ਼ੁਰਗ ਹੋ, ਜ਼ਰਾ ਹੌਸਲੇ ਤੋਂ ਕੰਮ ਲਵੋ। ਮੁਨਸ਼ੀ ਜੀ: ਚੰਗਾ ਡਾਕਟਰ ਸਾਹਿਬ, ਹੁਣ ਨਹੀਂ ਬੋਲਾਂਗਾ। ਗਲਤੀ ਹੋਈ। ਤੁਸੀਂ ਜੋ ਚਾਹੋ ਸੋ ਕਰੋ। ਮੈਂ ਸਭ ਕੁਝ ਤੁਹਾਡੇ 'ਤੇ ਛੱਡ ਦਿੱਤਾ ਏ। ਕੋਈ ਇਸ ਤਰ੍ਹਾਂ ਦਾ ਉਪਾਅ ਨਹੀਂ, ਜਿਸ ਨਾਲ ਮੈਂ ਇਸ ਨੂੰ ਇੰਨਾ ਸਮਝਾ ਸਕਾਂ ਕਿ ਮੇਰਾ ਦਿਲ ਸਾਫ਼ ਹੈ? ਤੁਸੀਂ ਹੀ ਕਹਿ ਦਿਓ ਡਾਕਟਰ ਸਾਹਿਬ, ਕਹਿ ਦਿਓ, ਤੁਹਾਡਾ ਬਦਨਸੀਬ ਪਿਤਾ ਬੈਠਾ ਰੋ ਰਿਹਾ ਹੈ। ਉਹਦਾ ਦਿਲ ਤੁਹਾਡੇ ਵੱਲੋਂ ਸਾਫ਼ ਹੈ। ਉਹਨੂੰ ਕੁਝ ਭੁਲੇਖਾ ਸੀ, ਹੁਣ ਉਹ ਦੂਰ ਹੋ ਗਿਆ ਏ। ਬੱਸ ਇੰਨਾ ਹੀ ਕਹਿ ਦਿਓ। ਮੈਂ ਹੋਰ ਕੁਝ ਨਹੀਂ ਚਾਹੁੰਦਾ। ਮੈਂ ਚੁੱਪ-ਚਾਪ ਬੈਠਾ ਹਾਂ, ਜ਼ੁਬਾਨ ਤੱਕ ਨਹੀਂ ਖੋਲ੍ਹਦਾ, ਪਰ ਤੁਸੀਂ ਇੰਨਾ ਜ਼ਰੂਰ ਕਹਿ ਦਿਓ। ਡਾਕਟਰ: ਭਗਵਾਨ ਦੇ ਵਾਸਤੇ ਬਾਬੂ ਸਾਹਿਬ, ਜ਼ਰਾ ਸਬਰ ਕਰੋ, ਵਰਨਾ ਮੈਨੂੰ ਮਜਬੂਰ ਹੋ ਕੇ ਤੁਹਾਨੂੰ ਕਹਿਣਾ ਪਵੇਗਾ ਕਿ ਘਰ ਨੂੰ ਜਾਓ। ਮੈਂ ਜ਼ਰਾ ਦਫ਼ਤਰ 'ਚ ਜਾ ਕੇ ਡਾਕਟਰਾਂ ਨੂੰ ਖ਼ਤ ਲਿਖ ਰਿਹਾ ਹਾਂ। ਤੁਸੀਂ ਚੁੱਪ-ਚਾਪ ਬੈਠੇ ਰਹਿਣਾ। ਨਿਰਦਈ ਡਾਕਟਰ। ਜਵਾਨ ਬੇਟੇ ਦੀ ਇਹ ਹਾਲਤ ਦੇਖ ਕੇ ਕੌਣ ਪਿਤਾ ਏ, ਜਿਹੜਾ ਹੌਸਲੇ ਨਾਲ ਕੰਮ ਲਵੇਗਾ? ਮੁਨਸ਼ੀ ਜੀ ਬਹੁਤ ਗੰਭੀਰ ਸੁਭਾਅ ਦੇ ਮਨੁੱਖ ਸਨ। ਇਹ ਵੀ ਜਾਣਦੇ ਸੀ ਕਿ ਇਸ ਵੇਲੇ ਹਾਏ-ਹਾਏ ਕਰਨ ਨਾਲ ਕੋਈ ਨਤੀਜਾ ਨਹੀਂ ਨਿਕਲੇਗਾ, ਪਰ ਫਿਰ ਵੀ ਇਸ ਸਮੇਂ ਸ਼ਾਂਤ ਬੈਠਣਾ ਉਹਨਾਂ ਦੇ ਲਈ ਅਸੰਭਵ ਸੀ। ਜੇਕਰ ਇਹ ਬਿਮਾਰੀ ਕੁਦਰਤੀ ਤੌਰ 'ਤੇ ਆਪਣੇ ਆਪ ਆਈ ਹੁੰਦੀ ਤਾਂ ਉਹ ਸ਼ਾਂਤ ਹੋ ਸਕਦੇ ਸਨ, ਦੂਸਰਿਆਂ ਨੂੰ ਸਮਝਾ ਸਕਦੇ ਸਨ, ਆਪ ਡਾਕਟਰਾਂ ਨੂੰ ਬੁਲਾ ਸਕਦੇ ਸਨ, ਪਰ ਕੀ ਇਹ ਜਾਣਦੇ ਹੋਇਆਂ ਵੀ ਧੀਰਜ ਰੱਖ ਸਕਦੇ ਸਨ ਕਿ ਇਹ ਸਭ ਅੱਗ ਮੇਰੀ ਹੀ ਲਾਈ ਹੋਈ ਹੈ? ਕੋਈ ਪਿਤਾ ਇੰਨਾ ਕਠੋਰ ਦਿਲ ਹੋ ਸਕਦਾ ਹੈ? ਉਹਨਾਂ ਦਾ ਰੋਮ-ਰੋਮ ਇਸ ਸਮੇਂ ਉਹਨਾਂ ਨੂੰ ਲਾਹਨਤਾਂ ਪਾ ਰਿਹਾ ਸੀ। ਉਹਨਾਂ ਨੇ ਸੋਚਿਆ, ਮੈਨੂੰ ਇਹ ਸ਼ੱਕ ਹੋਇਆ ਵੀ ਕਿਉਂ? ਮੈਂ ਕਿਉਂ ਬਿਨਾਂ ਕਿਸੇ ਸਬੂਤ ਦੇ ਇਸ ਤਰ੍ਹਾਂ ਦੀ ਬੁਰੀ ਕਲਪਨਾ ਕਰ ਲਈ? ਚੰਗਾ, ਮੈਨੂੰ ਉਸ ਹਾਲਤ ਵਿੱਚ ਕੀ ਕਰਨਾ ਚਾਹੀਦਾ ਸੀ? ਜੋ ਕੁਝ ਉਹਨਾਂ ਨੇ ਕੀਤਾ, ਉਹਦੇ ਸਿਵਾ ਹੋਰ ਉਹ ਹੋਰ ਕੀ ਕਰ ਸਕਦਾ ਸੀ, ਇਸ ਦਾ ਉਹ ਨਿਸ਼ਚੇ ਨਾ ਕਰ ਸਕੇ। ਅਸਲ ਵਿੱਚ ਵਿਆਹ ਦੇ ਬੰਧਨ ਵਿੱਚ ਪੈਣਾ ਹੀ ਆਪਣੇ ਪੈਰਾਂ 'ਤੇ ਕੁਹਾੜੀ ਮਾਰਨ ਵਾਲੀ ਗੱਲ ਸੀ। ਹਾਂ, ਇਹੀ ਸਾਰੇ ਪੁਆੜੇ ਦੀ ਜੜ੍ਹ ਹੈ। ਪਰ ਮੈਂ ਇਹ ਅਨੋਖੀ ਗੱਲ ਤਾਂ ਨਹੀਂ ਕੀਤੀ। ਸਾਰੇ ਇਸਤਰੀ-ਪੁਰਖ ਵਿਆਹ ਕਰਦੇ ਨੇ। ਉਹਨਾਂ ਦਾ ਜੀਵਨ ਅਨੰਦ ਨਾਲ ਬੀਤਦਾ ਹੈ। ਅਨੰਦ ਦੀ ਇੱਛਾ ਨਾਲ ਹੀ ਤਾਂ ਅਸੀਂ ਵਿਆਹ ਕਰਦੇ ਹਾਂ। ਮੁਹੱਲੇ 'ਚ ਸੈਂਕੜਾਂ ਆਦਮੀਆਂ ਨੇ ਦੂਸਰੀ, ਤੀਸਰੀ, ਚੌਥੀ ਤੱਕ, ਇੱਥੋਂ ਤੱਕ ਕਿ ਸੱਤਵੀਂ ਵਾਰ ਵਿਆਹ ਕੀਤਾ ਏ, ਤੇ ਉਹ ਵੀ ਮੇਰੇ ਕੋਲੋਂ ਕਿਤੇ ਜ਼ਿਆਦਾ ਉਮਰ ਵਿੱਚ। ਉਹ ਜਦ ਤੱਕ ਜਿਉਂਦੇ ਰਹੇ, ਆਰਾਮ ਨਾਲ ਜਿਉਂਦੇ ਰਹੇ। ਇਹ ਵੀ ਨਹੀਂ ਹੋਇਆ ਕਿ ਸਾਰੇ ਇਸਤਰੀਆਂ ਤੋਂ ਪਹਿਲਾਂ ਮਰ ਗਏ ਹੋਣ। ਦਹਾਜੂ ਦਹਾਜੂ ਹੋਣ 'ਤੇ ਵੀ ਕਿੰਨੇ ਹੀ ਫਿਰ ਤੋਂ ਰੰਡੇ ਹੋ ਗਏ। ਜੇਕਰ ਮੇਰੇ ਵਰਗੀ ਸਾਰਿਆਂ ਦੀ ਹਾਲਤ ਹੁੰਦੀ ਤਾਂ ਵਿਆਹ ਦਾ ਨਾਂ ਹੀ ਕੌਣ ਲੈਂਦਾ? ਮੇਰੇ ਪਿਤਾ ਜੀ ਨੇ 55 ਦੀ ਉਮਰ ਵਿੱਚ ਵਿਆਹ ਕੀਤਾ ਤੇ ਮੇਰੇ ਜਨਮ ਦੇ ਸਮੇਂ ਉਹਨਾਂ ਦੀ ਉਮਰ 60 ਤੋਂ ਘੱਟ ਨਹੀਂ ਸੀ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਤਦ ਤੇ ਹੁਣ 'ਚ ਕੁਝ ਅੰਤਰ ਹੋ ਗਿਆ। ਪਹਿਲਾਂ ਜ਼ਨਾਨੀਆਂ ਪੜ੍ਹੀਆਂ-ਲਿਖੀਆਂ ਨਹੀਂ ਹੁੰਦੀਆਂ ਸਨ। ਪਤੀ ਚਾਹੇ ਕਿਹੋ ਜਿਹਾ ਵੀ ਕਿਉਂ ਨਾ ਹੋਵੇ, ਉਹਨੂੰ ਪੂਜਨੀਕ ਸਮਝਦੀਆਂ ਸਨ। ਇਹ ਗੱਲ ਹੋ ਸਕਦੀ ਹੈ ਕਿ ਪੁਰਖ ਸਭ ਕੁਝ ਦੇਖ ਕੇ ਵੀ ਬੇਸ਼ਰਮੀ ਨਾਲ ਕੰਮ ਲੈਂਦਾ ਹੋਵੇ। ਜ਼ਰੂਰ ਇਹੀ ਗੱਲ ਹੋਵੇਗੀ। ਜਦੋਂ ਯੁਵਕ ਬੁੱਢੇ ਨਾਲ ਖੁਸ਼ ਨਹੀਂ ਰਹਿ ਸਕਦਾ ਤਾਂ ਯੁਵਕੀ ਕਿਉਂ ਕਿਸੇ ਬੁੱਢੇ ਨਾਲ ਖੁਸ਼ ਰਹਿਣ ਲੱਗੀ ਏ? ਪਰ ਮੈਂ ਤਾਂ ਕੁਝ ਇਸੇ ਤਰ੍ਹਾਂ ਦਾ ਬੁੱਢੀ ਨਹੀਂ ਸੀ। ਮੈਨੂੰ ਦੇਖ ਕੇ ਕੋਈ 40 ਤੋਂ ਵੱਧ ਨਹੀਂ ਕਹਿ ਸਕਦਾ। ਕੁਝ ਵੀ ਹੋਵੇ, ਜਵਾਨੀ ਢਲ ਜਾਣ 'ਤੇ ਜਵਾਨ ਔਰਤ ਨਾਲ ਵਿਆਹ ਕਰਕੇ ਕੁਝ ਨਾ ਕੁਝ ਬੇਸ਼ਰਮੀ ਕਰਨੀ ਪੈਂਦੀ ਹੈ। ਇਸ ਵਿੱਚ ਕੋਈ ਸ਼ੱਕ ਨਹੀਂ, ਇਸਤਰੀ ਸੁਭਾਅ ਤੋਂ ਹੀ ਸ਼ਰਮੀਲੀ ਹੁੰਦੀ ਹੈ। ਵਿਗੜੀਆਂ ਹੋਈਆਂ ਜ਼ਨਾਨੀਆਂ ਦੀ ਗੱਲ ਤਾਂ ਦੂਸਰੀ ਹੈ, ਪਰ ਆਮ ਤੌਰ 'ਤੇ ਇਸਤਰੀਆਂ ਮਰਦਾਂ ਤੋਂ ਕਿਤੇ ਜ਼ਿਆਦਾ ਸਹਿਣਸ਼ੀਲ ਹੁੰਦੀਆਂ ਹਨ। ਆਪਣੇ ਜੋੜ ਦਾ ਪਤੀ ਮਿਲਣ 'ਤੇ ਉਹ ਚਾਹੇ ਪਰਾਏ ਮਰਦ ਨਾਲ ਹੱਸੇ ਤੇ ਮਖੌਲ ਕਰ ਲਵੇ, ਪਰ ਉਹਦਾ ਮਨ ਸ਼ੁੱਧ ਹੁੰਦਾ ਹੈ। ਬੇਜੋੜ ਵਿਆਹ ਹੋ ਜਾਣ 'ਤੇ ਉਹ ਚਾਹੇ ਕਿਸੇ ਦੇ ਵੱਲ ਅੱਖਾਂ ਚੁੱਕ ਕੇ ਨਾ ਦੇਖੇ, ਪਰ ਉਹਦਾ ਦਿਲ ਦੁਖੀ ਰਹਿੰਦਾ ਹੈ। ਉਹ ਪੱਕੀ ਦੀਵਾਰ ਹੈ, ਉਸ ਵਿੱਚ ਸੱਬਲ ਦਾ ਅਸਰ ਨਹੀਂ ਹੁੰਦਾ। ਜੇ ਉਹ ਕੱਚੀ ਦੀਵਾਰ ਹੋਵੇ ਤਾਂ ਉਸ ਵੇਲੇ ਤੱਕ ਖੜ੍ਹੀ ਰਹਿੰਦੀ ਹੈ ਜਦ ਤੱਕ ਇਸ 'ਤੇ ਸੱਬਲ ਨਾ ਚਲਾਈ ਜਾਵੇ। ਇਹਨਾਂ ਵਿਚਾਰਾਂ 'ਚ ਗੁਆਚੇ ਪਏ ਮੁਨਸ਼ੀ ਜੀ ਨੂੰ ਝਪਕੀ ਆ ਗਈ। ਮਨ ਦੇ ਭਾਵਾਂ ਨੇ ਉਸ ਉੱਤੇ ਸੁਪਨੇ ਦਾ ਰੂਪ ਧਾਰਨ ਕਰ ਲਿਆ। ਕੀ ਦੇਖਦੇ ਨੇ? ਉਹਨਾਂ ਦੀ ਪਹਿਲੀ ਇਸਤਰੀ ਮਨਸਾ ਰਾਮ ਦੇ ਸਾਹਮਣੇ ਖੜ੍ਹੀ ਕਹਿ ਰਹੀ ਹੈ, "ਸੁਆਮੀ, ਇਹ ਤੁਸੀਂ ਕੀ ਕੀਤਾ? ਜਿਸ ਬਾਲਕ ਨੂੰ ਮੈਂ ਖੂਨ ਪਿਲਾ-ਪਿਲਾ ਪਾਲਿਆ, ਉਹਨੂੰ ਤੁਸੀਂ ਇੰਨੀ ਕਠੋਰਤਾ ਨਾਲ ਮਾਰ ਦਿੱਤਾ। ਇਸ ਤਰ੍ਹਾਂ ਦੇ ਆਦਰਸ਼ ਚਰਿੱਤਰ ਵਾਲੇ ਬਾਲਕ 'ਤੇ ਤੁਸੀਂ ਇੰਨਾ ਘੋਰ ਕਲੰਕ ਲਾ ਦਿੱਤਾ। ਹੁਣ ਬੈਠੇ ਕੀ ਸੋਚਦੇ ਹੋ? ਤੁਸੀਂ ਉਸ ਤੋਂ ਵਾਂਝੇ ਹੋ ਗਏ। ਮੈਂ ਉਹਨੂੰ ਤੁਹਾਡੇ ਨਿਰਦਈ ਹੱਥਾਂ ਤੋਂ ਖੋਹ ਕੇ ਆਪਣੇ ਨਾਲ ਲੈ ਜਾਂਦੀ ਹਾਂ। ਤੁਸੀਂ ਤਾਂ ਇੰਨੇ ਸ਼ੱਕੀ ਕਦੇ ਨਹੀਂ ਸੀ। ਕੀ ਵਿਆਹ ਕਰਦੇ ਸਾਰ ਹੀ ਸ਼ੱਕ ਨੂੰ ਗਲ ਨਾਲ ਬੰਨ੍ਹ ਲਿਆ?"
ਇਸ ਕੋਮਲ ਦਿਲ 'ਤੇ ਐਨਾ ਕਠੋਰ ਵਾਰ, ਐਨਾ ਵੱਡਾ ਕਲੰਕ, ਐਨਾ ਵੱਡਾ ਅਪਮਾਨ ਸਹਿ ਕੇ ਜਿਊਣ ਵਾਲੇ ਕੋਈ ਬੇਸ਼ਰਮ ਹੋਣਗੇ। ਮੇਰਾ ਬੇਟਾ ਨਹੀਂ ਸਹਿ ਸਕਦਾ। ਇਹ ਕਹਿੰਦੇ-ਕਹਿੰਦਿਆਂ ਉਹਨੇ ਬਾਲਕ ਨੂੰ ਗੋਦੀ ਵਿੱਚ ਚੁੱਕ ਲਿਆ ਤੇ ਤੁਰ ਚੱਲੀ। ਮੁਨਸ਼ੀ ਜੀ ਨੇ ਰੋਂਦਿਆਂ ਹੋਇਆਂ ਉਹਦੀ ਗੋਦੀ ਤੋਂ ਮਨਸਾ ਰਾਮ ਨੂੰ ਖੋਹਣ ਦੇ ਲਈ ਹੱਥ ਵਧਾਇਆ ਤਾਂ ਅੱਖਾਂ ਖੁੱਲ੍ਹ ਗਈਆਂ ਤੇ ਡਾਕਟਰ ਲਹਿਰੀ, ਡਾਕਟਰ ਭਾਟੀਆ ਆਦਿ ਅੱਧੀ ਦਰਜਨ ਡਾਕਟਰ ਉਹਨਾਂ ਦੇ ਸਾਹਮਣੇ ਖੜ੍ਹੀ ਵਿਖਾਈ ਦਿੱਤੀ। ਧੰਨਵਾਦ।